ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਵੀਡੀਓ 'ਚ। ਲਓ ਕਰਤਾ ਸਾਰਾ ਕੁਝ ਫਿੱਟ, ਲੱਗੇ ਹੁਣ ਕੱਢਣ ਰਸ। ਘਲਾੜੀ ਚਲਾਉਣੀ ਹੋਵੇ ਤੁਹਾਨੂੰ ਗੁੜ ਨਹੀਂ ਖਿਲਾਉਣਾ, ਜੇ ਇਲਤਾਂ ਕਰੀਆਂ ਦੇਖ ਲਾ। ਉਹ ਦੇਖ ਕਰਦਾ ਪਤੰਗ ਉਡਾਉਣੇ ਵਾਲੇ ਨੇ। ਵਿੱਚ ਮਾਂਜਦਾ ਦੇਵਰਾਜ।
माता पानी निकालना है।
ਉਧਰ ਨੂੰ ਚੱਲ,
ਇੱਧਰ ਹੀ ਸਾਈਡ ਉਤਾਰ ਦਿਓ ਇੱਥੇ ਜੀ।
देखना हम पत्थर आएगा।
ਕੋਈ ਨਹੀਂ, ਚੱਲ ਚੱਲ ਇੱਕ ਵਾਰ ਆਏ ਘੁੰਮ ਜਾ।
ਆ ਵੀ ਤੋਤੀ,
ਇਹਦਾ ਤਾਂ ਕੋਈ ਚੱਕਰ ਨਹੀਂ, ਕਿਹੜੇ ਰਸ ਕੱਢਣਾ ਆਪਾਂ ਨੇ।
ਪਰ ਆਪਾਂ ਇਹਦੇ 'ਚ ਪਾਣੀ ਓ ਪਾਉਣਾ।
ਰੱਖ ਦੇ ਇੱਧਰ ਤੂੰ।
ਆ ਵੀ ਹੋ ਗਿਆ ਤਾਂ ਜੀ, ਬਸ ਫਿੱਟ ਕਰਤੀ, ਸ਼ਾਫਟ ਪਾਤੀ, ਇਹਦੇ ਬਾਅਦ ਚਲਾ ਦੇਣੀ।
ਕਿੱਥੇ ਬਣ ਗਿਆ ਤਾਂ ਵਿੱਚ ਥੱਲੇ ਰੱਖ, ਥੱਲੇ ਰੱਖ।
ਲੋ ਬਈ ਦੁਬਾਰਾ ਚਲਾਤੀ। ਉਹ ਰਸ ਦਾ ਰੰਗ ਜਿਹਾ ਹੋ ਰਿਹਾ ਆਉਂਦਾ ਹਲੇ ਹੈ।
ਹੈ
ਮੈਂ ਰਸ ਦਾ ਰੰਗ ਜਿਹਾ ਹੋ ਰਿਹਾ ਆਉਂਦਾ ਹਲੇ, ਵਿੱਚ ਵਾਲੀ ਹਲੇ ਮਾਲ ਜਿਹਾ ਉਧਰ ਰਿਹਾ। ਬਰੀਕ ਆ ਨਾ ਇੱਧਰ ਬਰੀਕ ਨਿਕਲਦਾ ਪੂਰਾ।
ਦੇਖਦੇ ਆ ਹਲੇ।
ਥੋੜੀ ਜਿਹੀ ਕਸਣੇ ਵਾਲੀ ਆ ਮੈਂ ਕਹਿੰਦਾ।
ਹਲ ਤਾਂ ਇੱਕ ਇੱਕ ਲਾਉਂਦੇ ਨੇ, ਦੇਖਦਾ ਲੱਗ ਗਿਆ।
ਨਾ ਗੰਨੇ ਦੀ ਗੱਲ ਕਰਦਾ, ਥੋੜੀ ਜਿਹੀ ਕਸਣੇ ਵਾਲੀ ਲੱਗਦੀ, ਚੂਰਾ ਘੱਟ ਕਰਦੀ ਆ।
ਭਾਈ ਜੀ
ਚੱਲ ਤਾਂ ਹਾਂ ਬਣ ਗਈ ਗੱਲ।
ਕਾਲੇ ਬੱਚੇ ਨੂੰ ਲੱਗ ਗਿਆ।
ਕੱਢਦੀ ਆ, ਦੋ ਲਾਏ ਤੇ ਜੀ।
ਦੋ ਦੋ ਨਾ ਲਾ, ਇੱਕੇ ਲਾ।
ਆ ਲਾਈ ਆ ਦੋ ਦੋ, ਕੋਈ ਨਹੀਂ ਹੋਰ ਕਰ ਦਾਂਗੇ।
ਲੱਗ ਗਈ ਚੂਰਾ ਕਰਨ ਹੁਣ ਦਾ ਆ ਗਿਰਦਾ ਪੂਰਾ।
ਉਹ ਇੱਧਰ ਹੋ ਗਿਆ ਚੂਰਾ।
ਗਲਾਸ ਗਲੂਸ ਨਹੀਂ ਲਿਆਏ ਪੁਦੀਨਾ ਪੁਦੀਨੇ ਵਾਸਤੇ?
ਓ
ਮੈਂ ਗਲਾਸ ਗਲੂਸ ਨਹੀਂ ਲਿਆਏ, ਕਾਲਾ ਨੂਣ ਉਹ ਡੋਲੀ ਤਾਂ ਰੱਖਣੀ ਓ ਪੈਣੀ ਆ।
ਕਾਰ ਸੇਵਾ ਹੈ। ਇਹ ਹੋਰ ਟਾਈਮ
ਹੈਂ ਬੈਲਟ।
ਛੱਡ ਦੇ ਦੇਵਰਾਜ ਇਹਦੇ ਪੂਰਾ, ਛੱਡ ਦੇ, ਛੱਡ ਦੇ ਸੰਗਾ ਦੇ।
ਇਹਦੇ ਬਾਅਦ ਇਹਨੂੰ ਬਾਲਣਾ ਫਿਰ ਜੀ, ਗਰਮ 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 ਕਰਨਾ ਕੜਾਹੇ ਨੂੰ।
ਇਹਨੂੰ ਗਰਮ ਕਰਨਾ ਤਾਂ ਹੀ ਮਾੜਾ ਜਿਹੜਾ ਵਿੱਚ ਨਾ ਇਹਨੂੰ ਉੱਖੜ ਜਾਣਾ ਇਹਨੇ।
ਹਾਂਜੀ।
ਇਹ ਵੀ ਬੁੜੇ ਨੇ ਕਿਹਾ ਤਜਰਬਾ ਲੱਭਿਆ ਹੋਣਾ ਮਿੱਠੂ ਹੈ।
ਹੂੰ।
ਇੱਕ ਤਾਂ ਸਾਡੇ ਡੀਸੀ ਸਾਹਿਬ ਦਾ ਫੋਨ ਨਹੀਂ ਟਿਕਦਾ ਸਾਰੀ ਦਿਹਾੜੀ।
ਕੰਪਨੀ ਵਾਲੇ ਆ।
ਇੰਨੀ ਕਿਹੜੀ ਕੰਪਨੀ ਦਾ?
ਆਹ ਦੇਖ ਵੀਰੇ, BSNL। ਪੱਪਾ ਨੂੰ ਵੀ ਬਹੁਤ ਆਉਂਦੇ, ਮੈਨੂੰ ਵੀ। ਚਲੋ ਰੱਖੋ ਤਾਂ ਜੀ।
ਐਨ ਘੁੰਮ ਜਾ।
ਮੇਰਾ ਘੁੰਮ ਜਾ ਥੋੜਾ ਜਿਹਾ।
ਆਪਣੇ ਵੱਲੋਂ ਕਰੋ ਜੀ, ਆਪਣੇ ਵੱਲੋਂ।
ਮਾੜਾ ਜਿਹਾ ਆਪਣੇ ਕਹਿੰਦੇ ਖਿੱਚ।
ਹੋਰ ਕਰੋ ਮਾੜਾ ਜਿਹਾ ਪਰਲੇ ਪਾਸੇ ਤੇ। ਹਾਂ,
ਉਹਨਾਂ ਨੂੰ ਖਿੱਚ ਮੇਰੇ।
ਇਹ ਬਸ।
ਨਹੀਂ, ਹਲੇ ਨਹੀਂ, ਥੋੜਾ ਉਹਨਾਂ ਨੂੰ ਆ। ਇੱਧਰ ਕਿੰਨਾ?
ਇੱਧਰਲੀ ਸਾਈਡ ਤੋਂ ਖਿੱਚ ਲੈ ਵੀਰੇ, ਇੱਧਰ ਠੀਕ ਘੱਟ ਵੱਧ, ਸੌਰੀ।
ਚੱਕ ਮਾੜਾ ਜਿਹਾ ਮੇਰੇ।
ਬਾਕੀ ਚਲਾ ਦੇਵਰਾਜ।
ਬਸ ਠੀਕ ਆ ਜੀ।
ਲਿਆ ਅੱਗ ਬਲ ਗਈ ਡੱਬੀ ਲਿਆ, ਉਹ ਡੱਬੀ ਨਹੀਂ ਹੋਣੀ।
ਲੈ ਆਇਆ ਜੀ।
मिट्टी लग रही।
ਵਾਹ, ਪਹਿਲਾਂ ਤਾਂ ਇੱਥੇ ਡਰ ਵੀ ਲੱਗਦਾ। ਉਹ ਬਾਈਕ ਨੂੰ ਆਉਂਦੀ ਬਹੁਤ।
ਬੈਕ ਨੂੰ ਆਉਂਦੀ ਪਹਿਲਾਂ ਪਹਿਲਾਂ।
गाड़ी को मुंह को बंद।
ਪਹਿਲਾਂ ਬਲਤਾ ਪੈਣ ਦੋ, ਬੰਨ ਤਾਂ ਲਵਾਂਗੇ, ਭੱਜ ਲਾਂਗੇ ਅਸੀਂ ਤਾਂ।
ਯਾ।
ਡੰਡਾ ਲਿਆ ਦੇਵਰਾਜ ਇੱਕ।
ਗੰਨਾ ਦੇ ਦੇ ਗੰਨਾ।
ਹੈ
वो मोटा ले आ गया बंदा।
ਦੇਵਰਾਜ ਵੀ ਦੇਵਰਾਜ ਹੀ ਹੈ, ਬੁੜਾ ਹੋ ਗਿਆ ਤੈਨੂੰ ਵੀ ਦੇਵਰਾਜ ਕੁਛ ਨਹੀਂ ਪਤਾ ਲੱਗਿਆ। ਸਿੱਧਾ ਲਿਆਈਦਾ ਹੁੰਦਾ, ਕੰਡਾ ਸਿੱਧਾ ਦੇਈਦਾ।
ਬਸ ਲੱਗ ਗਿਆ ਗਰਮ ਹੁਣ।
ਦੇਵਰਾਜ ਬੰਦਲਾ ਆਇਆ। ਚੱਲ ਪਿਆ ਧੁੰਦਲਾ ਫੁੱਲ।
ਚੱਲ ਪਿਆ
ਹੂੰ।
ਬਸ, ਜਦੋਂ ਚੱਲ ਪਿਆ ਫੇਰ ਤਾਂ ਧੂੰਆਂ ਕੱਢ ਦੇਣਾ। ਮੈਂ ਕਿਆ ਕਰਦੇ ਦੇਵਰਾਜ ਥੋੜਾ ਜਿਹਾ।
और फेर दो।
ਬਾ ਕੋਈ ਨਹੀਂ।
ਬਸ ਹੋ ਗਿਆ ਜੀ।
बोरी फोड़ दे बोरी।
ਇਹਦਾ ਉੱਡ ਜਾਣਾ ਸੇਕ ਨਾਲ।
और किसकी होगी?
ਆਖਰ ਕਿ ਲੋਹੇ ਦਾ ਤੱਤ ਤਾਂ ਇਹੀ ਹੈ ਗੁੜ ਵਿੱਚ, ਕੋਈ ਕੱਢਣਾ ਨਹੀਂ ਪਾਣੀ। ਲੋਹੇ ਦਾ ਤੱਤ ਆ ਇਹ।
ਕਾਣ ਆਏ ਹੈ।
ਹਾਂ ਹਾਂ,
ਇਹ ਆਇਰਨ ਹੈ।
ਇਹਦਾ ਕਾਣ ਆਉਂਦਾ।
ਐਰਨ
ਨਾ ਨਾ, ਇਹ ਆਇਰਨ ਹੈ ਇਹ।
ਲੋਹੇ ਦਾ ਤੱਤੇ ਆ, ਸਾਰਾ ਲੋਹਾ ਹੀ ਆ।
ਐਰਨ ਆ ਇਹ, ਐਰਨ ਆ ਇਹ।
ਬੋਤਲ ਕਰਦਾ ਦੂਈ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਪੰਮੇ ਨੇ ਕਰਤਾ ਤੋਂ ਘੱਟ ਰਿਹਾ ਮੈਂ ਕਰਤਾ ਤੋਂ ਘੱਟ ਰਿਹਾ। ਗੰਨੇ ਦੋ ਦੋ ਲਾਉਣੇ ਚਾਹੀਦੇ ਨੇ ਹਨਾ।
ਕਈ ਵਾਰ ਚੱਲ ਨਹੀਂ ਗਿਆ, ਖਬਰ ਹਿੱਲ ਜਾਂਦਾ ਕਈ ਨਾ।
ਸਬਰ ਸੰਤੋਖ ਵਾਲਾ ਲਾ ਇੱਥੇ ਬੰਦਾ ਤੂੰ।
ਚੱਕਦਾ ਇਹ।
ਟਾਈਟ ਤਾਂ ਪੂਰੀ ਆ।
ਬਾਹਰ ਕਾਤੀ ਆ ਬੈਠ।
ਛਾਲਣਾ ਰੱਖਣਾ ਹੈ ਜੀ।
ਤੂੰ ਚੱਕੀ ਬੜਾ ਛਾਲਣਾ।
ਰੱਖਣਾ ਪੈਣਾ ਬਾਈ।
ਉਹ ਪਿਆ।
ਦੂਏ ਪਾਸੇ ਰੱਖ। ਹੌਲੀ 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 ਛੱਡ। ਇਹਨੂੰ ਝਾੜ ਦੇ ਬਣਾ।
ਮੈਂ ਹੁਣ ਇਹਦੇ ਪਰ ਰੱਖ ਦਿੰਦਾ।
ਮੈਂ ਕਿਹਾ ਝਾੜ ਦੇ ਜਾਂ ਦੂਈ ਵਾਰੀ ਪਾਉਣਾ ਤਾਂ ਇਹ ਨਾਲ ਸਾਰੇ ਇਕੱਠਾ।
ਤੂੰ ਕਰਾਈ।
ਹਾਂ।
ਤੇਰੇ ਵਾਸਤੇ ਵਧੀਆ ਚੀਜ਼ ਹੈ।
ਮੈਂ ਤਾਂ ਹੁਣ ਕੱਟਣੇ ਦਾ ਪੀਣ ਹੈ
ਮਸੰਮੀਆਂ ਨਾਲ ਤਾਂ ਚੰਗਾ ਏ। ਮਸੰਮੀ ਦੀ ਆ ਉਹ।
ਨਾ।
ਕਿਆ ਤਾਂ ਫਿਰ ਉਹ
ਉਹ ਤਾਂ ਗੱਲ ਉਹ ਆ। ਮੈਂ ਕਿਹਾ ਉਹਨੂੰ ਕਿਆ ਕਹੇ, ਕਿੰਨੂ ਆ,
ਤਾਂ ਮੰਗਾਇਆ ਗਿਆ ਸਾਡੇ।
ਕਿੰਨੂ ਮੰਗਾਏ ਤੇ
ਵੇਚ ਦਵਾ।
ਕਿੰਨੂ ਇਹ ਹੈ। ਹਾਂ ਹਾਂ।
ਚੱਲ
ਆ ਗਿਆ ਜਿਹੜਾ ਤੂੰ ਆਉਣਾ ਤਾਂ ਜੀ।
ਜਿਹੜਾ ਆ ਗਿਆ ਉਹ ਖੱਟਾ ਮਿੱਠਾ ਉਹੀ ਆਪਾਂ ਨੇ ਲਪੇਟ ਦੇਣਾ।
ਬਸ।
ਇਹ 85 ਆ ਇਹ। ਬੜਾ ਕਰਨਾ ਖਾਸਾ ਅੱਗੇ।
ਤਿੰਨ ਤੇ ਉੱਪਰ ਹੋਏ, ਤਿੰਨ ਕੇ ਢਾਈ ਦਾ ਪਾਉਂਦਾ ਨਹੀਂ ਬਸ।
ਥੋੜੀ ਟੁੱਟੀ ਨਹੀਂ ਆ।
ਉਹ ਤਾਂ ਬਹੁਤ ਬੜੀ ਬਣਾਤੀ ਇਹ।
ਤਾਂ ਹੀ ਹੋ ਗਿਆ ਤਾਂ ਪੌੜੀ ਦੇ ਹਿਸਾਬ ਨਾਲ ਚੱਲਣੀ।
ਥੋੜਾ ਸਾਹਿਬ ਆ, ਥੋੜਾ ਸਾਹਿਬ ਆ ਇਹ, ਥੋੜੀ ਨਹੀਂ ਹੈ।
ਚਲੋ ਜੀ, ਰਸ ਨਿਕਲ ਗਿਆ ਇਹਦਾ। ਮਾਰ ਦੋ ਉਹਦੇ ਤੇ ਪਾਣੀ।
ਮਿੱਟੀ ਰੱਖ ਲਓ ਆਈ ਨਾ।
ਬਾਈ ਦੇ ਤੇ ਰੱਖ ਦੋ ਭਾਬੀ ਉਧਰ।
ਕੱਪੜਾ ਉੱਧਰ ਛੱਡ ਦੂੰਗਾ।
ਦੇਖਦਾ ਗਿਆ।
ਉਹਦੇ 'ਚ ਵੀ ਪਾਣੀ ਭਰਨਾ ਹੋਣਾ ਜੀ ਖੁਰਲੀ 'ਚ।
ਹਾਂ ਹਾਂ।
ਠੀਕ ਹੈ।
ਚੱਕ ਲੈ, ਚੱਕ ਲੈ ਹਥਿਆਰ।
ਚੱਕ ਲਾ ਵੀਰੇ ਹਥਿਆਰ, ਦੇਖ ਕੇ ਚੱਕੀ ਕਿਹੜਾ ਠੀਕ ਆ ਵੀਰੇ।
ਚੱਲ ਚੱਲ ਚੱਲ।
ਲੱਗਦੀ ਤਾਂ ਸਾਲੀ ਢਿੱਲੀ ਆ।
ਆ ਗਈ ਵੀਰੇ ਬਾਈ, ਇਹਦਾ ਠੀਕ ਆ, ਦੂਈ ਟੁੱਟੀ ਵੀ ਆ।
ਰੁਕ ਜਾ, ਰੁਕ ਜਾ, ਰੁਕ ਜਾ।
ਲੱਗ ਲੈਣ ਦੇ ਸਾਈਡ ਜੀ ਨੂੰ।
ਤਾਂ ਹੀ ਕਿਹਾ ਰੁਕ ਜਾ ਮਾੜਾ ਜਿਹਾ।
ਲੱਗੀ ਆਉਣ ਮੈਲ ਤਾਂ ਜੀ, ਲੱਗੀ ਸਾਈਡਾਂ ਤੈਨੂੰ ਇਕੱਠੀ ਹੋਣ।
ਇਹ ਝਰਨਾ ਜਿਹਾ ਰੱਖ ਲੈਣਾ।
ਬਾ ਕੋਈ ਨਹੀਂ, ਤੂੰ ਸੈਟ ਇਹਨੂੰ ਬਾਅਦ ਚ ਦੇਖਾਂ।
ਉਹ ਆਇਓ ਸਿੱਟਦੇ ਵੀਰੇ ਗੋਬਰ ਗੈਸ ਪਾ ਦੇ।
ਮੈਨੂੰ ਬੱਤ ਤਾਂ ਚਿੱਟੀ ਲੱਗਦੀ ਆ ਹਲੇ।
ਹਾਂਜੀ,
ਮਿੱਟੂ ਨੂੰ ਆਦਦਾ ਮੈਂ ਬੱਤ ਤਾਂ ਚਿੱਟੀ ਲੱਗਦੀ। ਚੱਕ ਦੇ,
ਆਰਗੈਨਿਕ ਆ ਨਾ।
ਚੱਕ ਦੇ, ਚੱਕ ਦੇ, ਆਰਗੈਨਿਕ ਬਾਅਦ ਚ ਦੇਖਾਂਗੇ।
ਚੱਕ ਦੇ ਵੀਰੇ।
ਹੈਂ,
ਵੀਰੇ ਨੂੰ ਕਹਿੰਦਾ ਮੈਂ ਕਿਹਾ ਚੱਕ ਦੇ ਵੀਰੇ।
ਵੇਖ ਲੈ, ਇਹ ਵੀ ਇੱਕ ਚੀਜ਼ ਆ।
ਹੋ ਗਈ ਇੱਕ ਪਾਸੇ ਉਹ ਇਕੱਠੀ।
ਉਹ ਤਾਂ ਇੱਕ ਪਾਸੇ ਹੋਈ ਐ ਕਰਦੀ ਐ, ਕੋਈ ਨਹੀਂ, ਉਹ ਗੱਲ ਕਰਦਾ ਮੈਂ।
ਹਾਂਜੀ,
ਗੁੜ।
ਆਇਆ ਵਾ ਰਹੇ।
ਹਾਂ, ਬੜੇ ਕੋਚ ਸਾਹਿਬ ਕਹਿੰਦੇ ਅਸੀਂ ਆਈਏ। ਅੱਜ ਕੋਚ ਸਾਹਿਬ ਦੀ ਤਰੱਕੀ ਹੋ ਗਈ ਹੈ।
ਤਜਰਬੇਬਾਜ਼। ਹਾਂ,
ਅੱਜ ਪੱਲੀ ਛੱਡ ਕੇ ਮੰਜੀ ਚੱਕ ਲਿਆ ਬਾਕੀ।
ਅੱਜ ਮੰਜੀ ਲਿਆਂਦੀ ਮੈਂ ਗੱਡੀ ਤੇ ਰੱਖ ਕੇ ਰੇੜੀ ਤੇ, ਨਾਲੇ ਸਮਾਨ ਲਿਆਇਆ ਨਾਲੇ ਮੰਜੀ ਲਿਆਇਆ।
ਆਹੀ 10 ਮਿੰਟ ਆਈ ਤੇ ਬਾਅਦ ਕੋਈ ਮਰਜ਼ੀ ਬਹਿ ਜਾਓ ਫਿਰ।
ਬਸ ਜਿੰਨਾ ਚਿਰ ਮੈਲ ਨਹੀਂ ਚੱਕ ਹੁੰਦੀ ਉਨਾ ਚਿਰ ਆ,
ਹਾਂ, ਫਿਰ ਤਾਂ ਝੋਕਾ ਤਕੜਾ ਹੀ ਲੱਗਣਾ ਹੈ, ਲਾਈ ਜਾਓ ਫਿਰ ਐਂਡ ਪਰ ਕੰਮ।
ਫਿਰ ਘਟਾਉਣਾ ਪੈਂਦਾ ਐਂਡ ਤੇ ਆ ਕੇ।
ਦੇਖ ਲਾ ਹੁਣ ਇੱਥੇ ਧੂੰਆਂ ਹਟ ਗਿਆ, ਪਹਿਲਾਂ ਬੈਠਣ ਨਹੀਂ ਤਾਂ ਦਿੰਦਾ।
ਹੁਣ ਉਧਰ ਨੂੰ ਐਂ ਚੱਲਦਾ ਜੀ।
ਦੇਖ ਲਾ ਹੁਣ ਚੱਲ ਪਿਆ ਸਿਸਟਮ।
ਗੱਲ ਪਿਆ
ਉਹੀ ਕਹਿੰਦਾ ਵੀ ਹੁਣ ਅੱਗ ਖਿੱਚਣ ਲੱਗ ਗਿਆ ਉੱਧਰ ਨੂੰ ਐਨ।
ਪਹਿਲਾਂ ਹਿਸਾਬ ਨਹੀਂ ਤਾਂ ਹਲੇ ਉਹ ਤਾਂ ਸਟਾਰਟ ਸਟਾਰਟ ਕਰੀ ਦੀ। ਇੱਕ ਵਿੱਚ ਉਹ ਨਹੀਂ ਤੀ ਨੀਚੇ ਅੱਗ ਜਦ ਉਹਦੇ ਕਰਕੇ ਤਾਂ ਥੋੜਾ ਜਿਹਾ
ਮੈਲ ਚੱਕਣ ਵਾਲਾ ਸਾਡਾ ਕੋਚ ਸਾਹਿਬ ਮਿੱਠੂ ਆ।
ਉਹਦੇ ਗਾਣੇ ਆ।
ਕੋਚ ਸਾਹਿਬ ਆਪ ਹੋਏ ਮੂਰੇ।
ਬੜੇ ਕੋਚ ਸਾਹਿਬ ਕਹਿੰਦੇ ਅਸੀਂ ਆਉਣਾ ਨਹੀਂ।
ਬੜੇ ਕੋ ਤਾਂ ਭੱਜ ਗਏ।
ਬੜੇ ਕੋਚ ਸਾਹਿਬ ਵਿੱਚ ਗੇਰਨਾ ਹੈਗਾ ਅਸੀਂ। ਇਹ ਤਾਂ ਹੀ ਸਾਰਾ ਕੁਝ ਬਣਨਾ,
ਹਾਂਜੀ,
ਇਹਦਾ ਕੋਈ ਮਰਜ਼ੀ ਬਣਾਈ ਜਾ।
ਇਹ ਤੇ ਹੀ ਸ਼ਰਾਬ ਬਣਦੀ ਹੈ, ਇਹ ਤੇ ਗੁੜ ਅੰਮ੍ਰਿਤ ਬਣਦਾ, ਇਹ ਤੇ ਸਭ ਕੁਝ ਬਣਦਾ।
ਇਹ ਤੇ ਗੁੜ, ਇਹ ਤੇ ਹੀ ਪਤਾਸੇ, ਇਹ ਤੇ ਹੀ ਚੀਨੀ, ਇਹ ਤੇ ਹੀ ਹੈ।
ਪੁਰਾਣੇ ਬੁੜੇ ਸ਼ਰਾਬ ਪਿਲਾਉਂਦੇ ਤੇ ਦੇਖ ਲੈ, ਪੁੱਛ ਲੈ ਬਾਬਾ ਜੀ ਨੂੰ।
ਇਹ ਤੇ ਹੀ ਬਣਦਾ ਸਭ ਕੁਝ।
ਬਾਬਾ ਜੀ, ਕਿੰਨੇ ਕੁ ਢੋਲ ਢੂਲ ਦੱਬੇ ਤੁਸੀਂ ਵੀ?
ਉਹ ਗੰਨਾ ਹੀ ਜ਼ਿਆਦਾ ਅਮਰਤ ਵੀ ਇੱਥੇ ਤੇ ਹੀ ਤਿਆਰ ਹੁੰਦਾ ਹੈ। ਤੇਰਾ ਹੀ ਬਾਈ ਦੇਖ ਲੈ, ਕਾਕੂ ਵੀ ਉਹੀ ਬਣਦਾ।
ਸਭ ਕੁਝ ਹੀ ਦਾ ਚੱਲ।
ਬਸ ਲੱਗ ਗਈ।
ਹਜੇ ਵੀ ਚੱਲ ਕੋਈ ਨਹੀਂ।
ਅੱਛਾ, ਉਹ ਤਾਂ ਕੋਈ ਨਹੀਂ,
ਹੈ
ਹੋਰ ਹੋਈ ਥਾ ਹੁਣ ਤੇ ਲੋ।
ਬੱਤ ਨੂੰ ਹੈ।
ਹਾਂ, ਠੀਕ ਆ, ਪਾ ਦੋ ਆਹੀ ਤਾਂ।
ਹਾਂ, ਜਾਂ ਥੋੜੀ ਜਿਹੀ ਬਹੁਤ ਹੈ।
ਠੀਕ ਆ ਬਾਪੂ, ਹੁਣ ਪਾ ਦਈਏ ਤੇਲ।
ਬੱਤ ਬੜੀ ਹੈ ਬਾਬਾ ਜੀ।
ਬਾਕੀ ਬਾਬਾ ਜੀ ਦੱਸਣਗੇ। ਦੱਸੋ ਬਾਬਾ ਜੀ।
ਬਸ ਠੀਕ ਹੈ, ਮੈਂ ਤੇਰੀ ਦੇਖ
ਬਾਬੇ ਉਹ ਸਰੋਂ ਦਾ ਤੇਲ ਆ ਹੀ ਬੱਚਿਆ ਆਪਾਂ ਕਿ
ਲੈ ਭਾਈ, ਭਲਵਾਨ ਨੇ ਕਹਿ ਦਿੱਤਾ ਤਾਂ ਪਾਤਾ। ਲੈ ਬਸ ਖੁਸ਼, ਹੁਣ ਸਾਰਾ ਨਾ ਪਵਾ ਦੀ।
ਇਹ ਤਾਂ ਨਾ ਵੀ ਤਾਂ ਪੈਂਦੀ ਹੈ। ਇਹਦਾ ਮਤਲਬ ਤਾਂ ਆਏ ਆ ਫੁੱਲ ਦੀ ਨਹੀਂ ਬਣਦੀ ਕੋਈ ਹੋਈ ਜੇ ਫੇਰ ਪਾ ਦਿੰਦੇ ਆ।
ਹੂੰ
ਉਹ ਫੁੱਲਦੀ ਵੀ ਨਹੀਂ ਬਾਬਾ ਜੀ।
ਫੁੱਲਦੀ ਨਹੀਂ ਹੈ ਹੋ, ਮੈਂ ਤਾਂ ਫੁੱਲਦੀ ਨਹੀਂ ਹੈ।
ਐਤਕੀ ਨਵਾਂ ਹਥਿਆਰ ਵਰਤਣਾ ਹੈ ਜੀ।
ਮੈਂ ਪਿਛਲੀ ਵਾਰੀ ਵੀ ਇਹੀ ਸੀ।
ਅੱਛਾ, ਪਿਛਲੀ ਵਾਰ ਵੀ ਇਹੀ ਤਾਂ।
ਥੋੜਾ ਲਾਈਨ ਦੇ ਰਾ।
ਮੈਂ ਬੈਠਦਾ ਦੇਵਰਾਜ, ਆ ਜਾ ਭਲਵਾਨ, ਇੱਧਰ ਆ ਜਾ ਤੂੰ।
ਆ ਜਾ ਵੀਰੇ, ਹੁਣ
ਇੱਧਰ ਖੜਾ।
ਨਹੀਂ, ਇੱਧਰ ਹੀ ਸਾਈਡ ਫੜ, ਇੱਧਰ ਹੀ, ਫਿਰ ਤੈਨੂੰ ਆਇਆ ਨਾ ਬਾਅਦ ਵਿੱਚ ਆ, ਜਾਂ ਆਪਾਂ ਤਾਰਨੀ ਵੀ ਆ।
ਫਿਰ ਸੌਖਾ ਰਹੂਗਾ ਇਧਰੋਂ ਹੀ।
ਨਾ ਵੀ ਦੇਵਰਾਜ ਹੁਣ ਥੋੜਾ ਢੋਲ ਸਾਰਿਆ ਵਿੱਚ ਵਿੱਚ ਨੂੰ ਤਾਂ ਹੁਣ ਸਾਤੇ ਵੀ ਨਹੀਂ ਬੈਠ ਹੁੰਦਾ ਹੈਗਾ ਇੰਨਾ।
ਚੱਕ ਵੀ ਰੱਖ ਲਿਆ,
ਚੱਲ ਹੁਣ
ਓਹੋ
ਬਸ ਤਿਆਰੀ ਹੈ ਨਾ। 15-20 ਮਿੰਟ ਤੱਕ ਆ ਜੂਗੀ, ਹੈ ਨਾ ਜੀ?
ਉਹ ਪੰਮੇ ਤੁਸੀਂ ਸਾਰ ਲੂੰਗੇ ਦੇ ਤੇ ਗੋਭੀ ਜੀ ਤੁੜਵਾ ਲਵਾਂ ਉਹ।
ਹਾਈ ਉਹ ਵਿਚਾਰੇ ਨੂੰ ਦਮ ਲੈ ਲੈਣ ਦੇ।
ਲੈ ਵੀ ਦਵਾਂ ਤਾਂ ਕੁਛ ਨਹੀਂ।
ਗੋਭੀ ਹੋਊਗੀ ਤੋੜਨੀ ਆ ਹੈ।
ਉਹ ਕੱਖ ਬਹੁਤ ਹੋ ਗਿਆ ਸਾਲਾ।
ਅੱਛਾ ਅੱਛਾ, ਮੈਂ ਕਿਹਾ ਤੜਾਉਣੀ ਆ।
ਹਾਂ, ਕੱਖ ਹੋ ਗਿਆ।
ਸੁੱਕ ਜੇ ਗਈ।
ਹਾਂਜੀ, ਆ ਗਿਆ, ਐਂਡ ਤੇ ਹੈ ਕੰਮ ਬਸ।
ਬਾਜੀ ਜੇ ਤਾਂ ਹੁਣ ਥੋੜੀ ਜ਼ਿਆਦਾ ਪਕਾਉਣੀ ਆ, ਫਿਰ ਕਿਆ ਬਣੂ ਬਾਪੂ?
ਸ਼ੱਕਰ
ਆਹ ਜੇ ਗੁੜ ਬਣਾਉਣਾ ਫਿਰ ਥੋੜੀ ਜਿਹੀ ਨਰਮ ਤਾਂ,
ਨਾ ਮੜੀ ਜੀ। ਅੱਛਾ, ਜੇ ਇੱਕ ਹੁਣ ਰਾਬ
ਪਰ ਇੱਕ ਹੋਰ ਆ, ਰਾਬ ਤਾਂ ਹੋਰ ਕੱਚੀ ਉਤਰਨੀ ਆ।
ਨਹੀਂ ਜਾਂ ਰਾਬ ਪਾਏ ਕਰਦੇ ਤੇ ਹੋਰ ਰਾਬ ਪਰ।
ਹਾਂ, ਰਾਬ ਪਰ ਫਿਰ ਤਾਂ ਕੱਚੀ ਹੁੰਦੀ ਆ।
ਗਾੜੀ ਕੱਚੀ ਪਾਏ ਰਾਬ।
ਉਹ ਗੱਲ ਕਰਦਾ ਵੀ
ਨਾਲੇ ਜੇ ਥੋੜੀ ਜ਼ਿਆਦਾ ਰਾੜ ਲਾ, ਫਿਰ ਲਾਲ ਹੋ ਜਾਂਦੀ ਸ਼ੱਕਰ ਵੀ।
ਫੇਰ ਸ਼ੱਕਰ ਲਾਲ ਹੋ ਜਾਣੀ ਜੇ ਜ਼ਿਆਦਾ ਰਾੜਤੀ, ਨਹੀਂ ਚਿੱਟੀ ਆ।
ਅਗਲਾ ਚਿੱਟੀ ਨੂੰ ਜ਼ਿਆਦਾ ਚਾਹੁੰਦਾ, ਲਾਲ ਲਾਲ ਨੂੰ ਅਗਲਾ ਕਹਿੰਦਾ ਇਹ ਤਾਂ ਕੁਛ ਨਹੀਂ।
ਹੁਣ ਆਹ ਟਾਈਮ ਝੋਕਾ ਵੀ ਹਿਸਾਬ ਦਾ ਲੱਗਣਾ ਡੱਕੇ।
ਲਾਲ ਨੂੰ ਅਗਲਾ ਕਹਿੰਦਾ ਕੁਛ ਨਹੀਂ, ਚਿੱਟੀ ਨੂੰ ਅਗਲਾ ਕਹਿੰਦਾ ਚਿੱਟੀ ਆ ਕੱਚੀ
ਨਾਲੇ ਉਹ ਵੀ ਹੁਣ ਹਿਸਾਬ ਵਾਲਾ ਕੰਮ ਆ, ਜੇ ਦੋ ਡੱਕੇ ਵੱਧ ਲੱਗ ਗਏ ਜਦੇ ਫੂਕ ਹੋ ਜਾਂਦੀ ਆ।
ਇਹ ਤਾਂ ਬਹੁਤ
ਹੈ। ਉਹ ਫਿਰ ਕੜਾਹਾ ਗਰਮ ਹੋਇਆ ਵਾ ਹੁੰਦਾ ਨਾ।
ਮੜੀ ਅੱਗ ਬਲ ਪਈ।
ਰਾਤਾ ਬਾਪੂ ਨੂੰ ਚੈੱਕ
ਬਾਬਾ ਜੀ, ਮਿੱਟੀ ਹੀ ਲਾ ਲਓ ਮੂੰਹ ਤੇ।
ਮਿੱਟੀ ਦਾ ਲਾ ਕੇ ਫੇਰ ਤਾਂ ਬਣੇ ਜਾਣੀ।
ਫਿਰ ਵੀ ਹੁਣ ਨਾ ਉਂਗਲੀ ਫੂਕ ਲਿਓ।
ਨਾ ਨਾ,
ਇਹ ਤਾਂ ਬੜੀ
ਹਲੇ ਬਣੀ ਨੀ, ਹਲੇ ਰਹਿੰਦਾ ਹਲੇ। ਲਾਗਾਂ ਪਰ ਲੱਗਣ ਲੱਗ ਜਾਂਦੀ ਹੈ, ਦੇਖਿਆ ਹੀ ਆਪਾਂ ਨੇ।
ਹੁਣ ਤਾਂ ਬਥੇਰਾ ਐਕਸਪੀਰੀਅੰਸ ਆ, ਬਥੇਰੀਆਂ ਕੱਚੀਆਂ ਵੀ ਤਾਰੀਆਂ, ਪੱਕੀਆਂ ਵੀ ਤਾਰੀਆਂ।
ਕੱਚੀ ਤਾਰ ਲਾ, ਫਿਰ ਚੱਕ ਮੈਂ ਨਹੀਂ ਜਾਊਂਗਾ।
ਕੀ ਤਾਰ ਲਾ, ਥੈਲੇ ਚ ਲੈ ਜਾਊਂਗਾ।
ਨਾ ਨਾ, ਮੈਂ ਸਾਨੂੰ ਕੰਮ ਆਜੂ ਤਾਂ ਕਿਆ ਹੋ ਗਿਆ। ਸਿਆਲ ਸਿਆਲ ਆਉਂਦੀ ਸਮੈਲ।
ਹੁਣ ਆਉਂਦੀ ਲੌਟ ਹੈ।
ਆਉਂਦੀ ਆ ਲਪਟਾ।
ਮਾਰਦੀ ਹੁਣ ਕਮਾਲਪੁਰ ਤੱਕ।
ਕਮਾਲ ਕਰਨੀ ਹੈ
ਕਮਾਲਪੁਰ ਨਹੀਂ ਚੱਲੀਆਂ।
ਹਾਂ ਹਾਂ, ਬਹੁਤ ਦੂਰ ਤੱਕ ਲੌਟ ਜਾਂਦੀ ਜੀ।
ਭੌਵਾਲ ਤੱਕ।
ਜਿੱਥੇ ਤੱਕ ਹਵਾ ਦਾ ਭੱਜ ਕੇ ਚਲੇ ਗਈ। ਪਰ ਰੰਗ ਹੀ ਤਾਂ ਥੋੜਾ ਜਿਹਾ ਪੱਕਾ ਹੀ ਆ।
ਰੰਗ ਮਿੱਤਰਾਂ ਦਾ ਪੱਕਾ ਹੈ, ਉਹ ਤਾਂ ਨਹੀਂ ਹੈਗਾ।
ਹਾਂਜੀ, ਹਲੇ ਨਹੀਂ
ਲੈ।
ਦੁਬਾਰਾ ਨਾ, ਹੁਣ ਦੁਬਾਰਾ ਲਾ ਦੇ।
ਹੋ ਗਈ ਜੀ। ਅੱਲੇ ਬਾ ਹੋ ਗਈ।
ਆ ਬਣ ਗਈ, ਟੱਕ ਤਾਂ ਹੋ ਗਈ। ਤੁਸੀਂ ਉਹੀ ਉਂਗਲੀ ਫੇਰੀ
ਹੁਣ ਬਾਬਾ ਜੀ ਦੇਖਣਗੇ ਇੱਕ ਵਾਰੀ। ਇਹ ਐ
ਬਾਬਾ ਜੀ ਦਾ ਤਜਰਬਾ ਹੈ, ਸਾਨੂੰ ਤਾਂ ਇਹਦੀ ਸਿੱਧੀ ਉਂਗਲੀ ਮਾਰਦੀ।
ਬਾਬਾ ਜੀ ਤਾਂ ਹੌਲੀ ਹੌਲੀ ਲਾਉਂਦੇ ਜਮਾਂ ਹੀ।
ਹੂੰ
ਬਣ ਗਈ ਜੀ, ਬਣ ਗਈ।
ਗੋਲੀ ਦਾ ਮਾਰ ਕੇ ਦਿਖਾ ਦੋ ਨਿਸ਼ਾਨਾ ਹੁਣ।
ਨਿਸ਼ਾਨਾ ਲਾ ਕੇ ਦਿਖਾ ਦਿਓ।
ਇੱਧਰ
ਇਹ
ਇੰਨਾ ਲਾਇਆ ਹੀ ਨਹੀਂ, ਗੋਲੀ ਜੋਗਾ ਲਾਇਆ ਹੀ ਨਹੀਂ।
ਹੂੰ ਆ ਦੇ
ਲੈ
ਖੜਕਾ ਤਾਂ ਸੁਣ ਗਿਆ, ਸੁਣ ਗਿਆ ਬਾਈ ਮੇਰੇ ਖੜਕਾ।
ਸੁਣ ਗਿਆ ਹੁਣ।
ਉਹਨਾਂ ਨਹੀਂ ਲਾਇਆ ਪਰ।
ਉਹ ਨਹੀਂ, ਚੱਕ ਲਓ ਹੁਣ।
ਲਾਓ ਨਾ, ਚੱਕਦੇ ਆ ਜੋ ਫੇਰ ਨਾ ਹੋਰ ਹੋਰ ਹੋ ਲੈਣ ਦੇ।
ਖੜ ਜਾ, ਹਲੇ ਖੜ ਜਾ।
ਉਹ ਤਾਂ ਫਿਰ
ਬੰਦ ਕਰ ਲੈ, ਬੰਦ
ਉਹ ਅਸੀਂ ਕਿਹੜੇ ਕੱਚੀ ਲਾਉਣੀ ਆ ਉਹਨਾਂ ਵਾਂਗੂ, ਚੱਲਣ ਦੇ ਯਾਰ ਪੱਕੀ।
ਤੁਸੀਂ ਹੋਰ ਜ਼ਿਆਦਾ। ਹੂੰ ਉਹ ਲਿਆ ਵੀ ਚੱਕ ਕੇ।
ਠੀਕ ਆ ਜੀ।
ਕੋਈ ਨਹੀਂ, ਚੱਕਦੇ ਆ।
ਨਾ ਪਹਿਲਾਂ ਪਹਿਲਾਂ ਨਹੀਂ ਹੁੰਦੀ।
ਚੱਕ ਲਓ ਤੁਸੀਂ ਰਾਤ ਆਪਣੀ।
ਵਾਹ, ਹੋ ਗਈ ਤਿਆਰ ਐਨ।
ਇਹ ਹੁਣ ਹੈ।
ਮੈਂ ਹੋ ਗਈ ਐਨ ਤਿਆਰ।
ਖੜ ਜਾ, ਇਹਨੇ ਹੋਰ ਰੰਗ ਜਿਹਾ ਬਦਲ ਲੈਣਾ।
ਨਹੀਂ, ਹੁਣ ਦਾ ਰੰਗ ਬਦਲਾਈ ਆ, ਹੋਰ ਕਿਤੇ ਕਾਲਾ ਕਰ ਦੂੰ।
ਉਹ ਨਹੀਂ, ਕਾਲੀ ਨਹੀਂ, ਚਿੱਟੀ ਕਰਕੇ ਛੱਡੋ।
ਚੱਕ ਦੂੰਗਾ ਦੇਵਰਾਜ ਕੜਾਹਾ।
ਨਹੀਂ ਦੇਵਰਾਜ ਤੇ ਨਹੀਂ ਚੱਕਣੀ।
ਫਿਰ ਥੋੜੀ ਕੌਣ ਫੇਰੂੰਗਾ?
ਥੋੜੀ ਮੈਂ ਫੇਰ ਦਿੰਦਾ, ਥੋੜੀ ਤਾਂ ਫੇਰ ਦੂਗਾ ਇਹ। ਪਹਿਲਾਂ ਇਹ ਵੀ ਪਾਉਣਾ ਹੋਣਾ, ਫਿਰ ਇੱਥੇ ਰੱਖ ਕੇ,
ਹੂੰ ਹੂੰ
ਹਾਂਜੀ ਹਾਂਜੀ,
ਇੱਥੇ ਰੱਖ ਲਓ ਸਵਾਰ ਕੇ, ਫਿਰ ਤਾਂ ਕੋਈ ਨਹੀਂ। ਆਪਾਂ ਨੇ ਇਹਨੂੰ ਚੱਕ ਲਓ ਯਾਰ।
ਠੀਕ ਹੈ।
ਬਾਹਰ ਸੱਚੇ ਬਾਦਸ਼ਾਹ ਸੁੱਖ ਰੱਖੀ।
ਚੱਕ ਦੇਵਰਾਜ।
ਚਲੋ ਖਵਾਜਾ ਦੇਵਤਾ ਵਾਹ
ਪਿੱਛੇ ਪਿੱਛੇ
ਪਿੱਛੇ ਪਿੱਛੇ ਕਰੋ, ਪਿੱਛੇ
ਉਹ ਪਿੱਛੇ ਕਰੋ,
ਪਿੱਛੇ ਕਰ।
ਆ ਠੀਕ ਆ, ਹੋਰ
ਪਿੱਛੇ ਕਰੋ।
ਹੋਰ ਪਿੱਛੇ ਕਰ।
ਬੱਚੇ ਕਰ ਮੇਰਾ ਨੂੰ ਕੱਟ ਕੇ ਬਾਹਰ
ਉਹ ਚੱਕ
ਬਸ
ਚੱਕ ਹੁਣ ਬਾਹਰ ਵਾਹ। ਹਾਂ ਚੱਕ ਹੁਣ
ਚੱਕ ਲਓ, ਚੱਕ ਲਓ, ਚੱਕ ਲਓ ਬਸ।
ਚੱਕ ਦੇ ਦੇਵਰਾਜ।
ਚੱਕ,
ਮਿੱਠੂ ਲਾਈ ਹੱਥ ਯਾਰ, ਉੱਤੇ ਨਹੀਂ ਚੱਕ ਹੋਣਾ, ਉੱਤੇ ਚੱਕ ਨਹੀਂ ਹੋਣਾ।
ਆ ਫੜੋ ਬਾਬਾ ਜੀ,
ਛੱਡ ਦੇ, ਰੁਕ ਜਾ, ਪਾ ਪਰਾਤ ਕਰ।
ਛੱਡ ਦੇ।
ਸਾਡੇ ਖਾਲੀ ਬਣਾ ਜਾ। ਚੱਲ ਚੱਲ ਹੁਣ
ਬਸ ਚੱਕ ਦੇ ਬਾਪੂ ਪਾਸੇ। ਕੋਈ ਨਹੀਂ, ਚੱਕ ਲੈ, ਆਰਾਮਦਾਰੀ ਕਰ।
ਬਸ ਕੋਈ ਨਹੀਂ ਇਹ ਤਾਂ।
ਆ ਫੜੀ
ਚਲੋ ਜੀ,
ਫੇਰ ਮਿੱਠੂ ਉਹ ਫੜਾ ਦੇ ਦੇਵਰਾਜ ਨੂੰ।
ਆ ਫੜ ਲੈ।
ਕਰ ਲੈ, ਕਰ ਲਓ ਰੰਗ ਦਾ ਕੋਈ ਗੱਲ ਨਹੀਂ।
ਦੇਵਰਾਜ ਬੁੱਢਾ ਹੋ ਗਿਆ ਵਿਚਾਰਾ, ਸਿਆਣਾ ਹੋ ਗਿਆ ਹੁਣ।
ਐਨ ਕਰਦੇ ਵੀਰੇ ਸਾਫ਼।
ਅੱਜ ਬੰਦੇ ਵੀ ਨੇ ਘਲਾੜੀ ਪਰ ਨਹੀਂ ਤਾਂ।
ਉਹਨੇ
ਅਜੇ ਖਬਰ ਪਹੁੰਚੀ ਨਹੀਂ ਹੈ। ਤੈਂ ਸਟੇਟਸ
ਬੰਦਾ ਕਹੇ ਅੱਗੇ ਤਾਂ ਰੌਣਕ ਲੱਗ ਜਾਂਦੀ ਹੈ, ਪਤਾ ਨਹੀਂ ਕਿਆ ਹੋ ਗਿਆ।
ਤੈਂ ਸਟੇਟਸ ਨਹੀਂ ਪਾਇਆ ਹੈ।
ਹਾਂ,
ਅੱਜ ਸਟੇਟਸ ਵੀ ਨਹੀਂ ਪਿਆ ਕੋਈ। ਰਸ ਰੁਸ ਕੱਢਦੇ ਹੁੰਦਾ।
ਆਇਆ ਨਹੀਂ, ਆਇਆ ਨਹੀਂ ਕੋਈ। ਨਹੀਂ ਤਾਂ ਬਹੁਤ ਰੌਣਕ ਸਾਨੂੰ ਤਾਂ ਗੜਾਹ ਪਾਉਣ ਨੂੰ ਵੀ ਨਹੀਂ ਕੋਈ ਮਿਲਿਆ।
ਆਹ ਚੀਜ਼ ਸਭ ਤੋਂ ਵਧੀਆ ਖਾਣੇ ਨੂੰ ਆ ਚਿੰਗਮ ਜੀ ਆਹ।
ਬਾਹਰ ਕਰ ਹੁਣ ਉਹ ਉੱਥੇ ਰੱਖ ਦੇ ਦੇਵਰਾਜ ਨੇ ਇਸੇ ਕੱਢ ਦੇਣਾ ਖੁਰਪੇ ਕਰ ਜਿਹੜਾ ਹੈਗਾ। ਹਾਂ ਚੱਲ ਆ ਹਿੱਟਣ ਮਾਰ ਦੇ
ਬਸ
ਚੱਲ ਦੇਵਰਾਜ ਹੌਲੀ ਹੌਲੀ
ਹੌਲੀ ਬਚਾ ਕੇ ਉਹ ਉਹਦੇ ਉੱਪਰ ਰੱਖ ਦੇ।
ਚੱਲ ਨਹੀਂ ਚੱਲ।
ਦੂਈ ਸਾਈਡ ਕਰ, ਦੂਈ ਸਾਈਡ, ਦੂਈ ਸਾਈਡ ਨੂੰ ਨਾ ਚੱਲ ਗਲਤ ਕਰ ਲਓ ਯਾਰ, ਚੱਲ ਕੋਈ ਨਾ ਹੋ ਚੱਲ ਆ
ਬਸ ਰੱਖ ਦੇਣਾ, ਐਂ ਰੱਖ ਦੇਣਾ, ਕੋਈ ਨਹੀਂ। ਚਲੋ ਹੁਣ ਇਹਨੂੰ
ਸਾਲਾ
ਖੁਰਪਾ ਲੈ ਲੈ ਦੇਵਰਾਜ।
ਦੇਖੀਏ।
ਤੂੰ ਇੱਧਰ ਡਲੇ ਲਾਉਂਦਾ ਤਾਂ,
ਹਾਂ ਹਾਂ
ਹੈ ਜੀ,
ਤੂੰ ਇੱਧਰ ਡਲੇ ਲਾਉਂਦਾ ਤੇ ਨੀਵਾਂ ਕਿੱਧਰ ਨੂੰ
ਇਧਰੋਂ ਨਿਕਲ ਗਿਆ ਦੇਖੋ ਜੀ, ਅੱਗੇ ਨੂੰ ਖਿੱਚਿਆ ਨਾ, ਦੋਹੇ ਪਾਸੇ ਤੇ ਨਿਕਲ ਗਿਆ।
ਚੱਲ ਕੋਈ ਨੀ ਦੇਵਰਾਜ ਆ ਖੁਰਪੇ ਕਾ ਲੈ ਲੈ, ਕਰ ਲੈ ਇਕੱਠੀ।
ਆ ਦੇਖੋ ਇਧਰੋਂ ਵੀ ਨਿਕਲ ਗਿਆ, ਉਧਰੋਂ ਵੀ ਨਿਕਲ ਗਿਆ,
ਉਹ ਤਾਂ ਫਿਰ ਉਹ ਤਾਂ ਸੁੱਕ ਜਾਣਾ ਜਮੀ। ਹਾਂ ਲੈ ਲੈ ਖੁਰਪਾ ਇੱਕ ਲੈ ਲੈ।
ਇਧਰੋਂ ਵੀ ਨਿਕਲ ਗਿਆ ਦੇਖੋ।
ਕੱਢਣਾ ਕੁੱਟਣਾ ਤਾਂ ਨਹੀਂ ਹੈ
ਹੁਣ ਇਹ ਕਿਆ ਕੱਢੂ ਇਹਨੂੰ?
ਨਾ।
ਬਸ
ਉਹ ਡੱਬੇ ਡੁੱਬੇ
ਨਾ ਨਾ ਡੱਬੇ ਡੁੱਬੇ ਚ ਨਹੀਂ
ਉਹ ਲਿਆ ਤਾਂ ਨਹੀਂ ਕਿੱਥੇ ਆ ਗਿਰੀਆਂ।
ਲਿਆਇਆ ਜੀ।
ਮਾੜੀ ਮੋਟੀ ਹੋਈ ਹੁੰਦੀ ਹੈ, ਫਿਰ ਕਿਹੜਾ ਹਰੇਕ ਚੀਜ਼ ਤੇ।
ਨਹੀਂ ਨਹੀਂ, ਜਦ ਨਾ ਬੱਤ ਇੱਧਰ ਪਾਈ ਵੀ ਹੁੰਦੀ ਫਿਰ ਧਿਆਨ ਉੱਧਰ ਹੁੰਦਾ। ਹੁਣ ਸਾਰੀ ਚੈੱਕ ਨੂੰ ਦੇਖੀ ਜਾਂਦੇ ਵੀ ਛੇਤੀ ਠੰਡਾ ਹੋ, ਛੇਤੀ ਠੰਡਾ ਹੋ। ਟਾਈਮ ਤਾਂ ਲੱਗਣਾ ਹੀ ਠੰਡਾ ਹੋਣ ਨੂੰ, 5-4 ਮਿੰਟ ਲੈ ਕੇ ਫੇਰ ਆ। ਨਹੀਂ ਵੀ ਉੱਧਰ ਬੱਤ 'ਚ ਧਿਆਨ ਹੁੰਦਾ ਏ, ਮੈਲ ਆ ਗਈ ਫਲਾਣਾ ਹੋ ਗਿਆ, ਇੱਧਰ ਇਹਨੇ ਨੂੰ ਠੰਡੀ ਹੋ ਜਾਂਦੀ ਆ। ਅੱਗੇ ਤਾਂ ਇਹ ਪੁੱਠਾ ਹੱਥ ਮਾਰ ਕੇ ਦੇਖੇ ਕਰਦੇ ਤੇ ਹਲੇ ਮਾੜਾ ਜਿਹਾ
ਹਲੇ ਨਾ ਮਾਰੀ ਨਾਲ ਚੁੱਕ ਜਾਣਾ।
ਨਾ ਹੋ ਗਿਆ ਦੇਖ ਲੈ।
ਇੱਕ ਹੋਰ ਵੀ ਤਾਂ ਹਾਂ ਪੁੱਠਾ ਹੱਥ ਦੇਖੇ ਕਰਦੇ ਜਦ ਉਹ ਬਣਾਏ ਕਰਦੇ ਤੇ ਨਾ ਕਿਉਂ ਸੀਆਂ ਹਾਂ ਹੱਥ ਗਲੇ ਬਣਾਈ ਜਾਂਦੇ ਤੇ ਆਪੇ।
ਉਹ ਤਾਂ ਉਹਦੇ ਗਲੇ ਬਣਨੀ ਪਿਓ ਸੀ ਤਾਂ
ਉਹਦੇ ਵੀ ਹਥਿਆਰ ਪਏ ਆ, ਹਾਂ ਟਿੱਕੀਆਂ ਜੀਆਂ
ਬੱਤ ਵੀ ਸੋਹਣੀ ਤਕੜੀ ਆ।
ਹੂੰ, ਐਡੀ ਕੇ ਚਾਹੀਦੀ ਵਾਲੀ ਬਾਤ।
ਹਾਂ ਯਾਰ ਖਾਸਾ ਪਤਾ
ਹਜੇ ਕਿਲੋ ਕਿਲੋ ਗੁੜ ਤਾਂ ਦੇਵਰਾਜ ਨੇ ਉਧਰ ਕੱਢਤਾ।
ਮੈਂ ਕਹਿੰਦਾ ਮੈਂ 25 26 ਕਿਲੋ ਦੀ ਹੋਊਗੀ,
ਅਜੇ ਕਿਲੋ ਦਾ ਗੁੜ ਤੂੰ ਉਧਰ ਵੀ ਪਹੁੰਚਾ ਤਾ ਰਸ ਵਿੱਚ।
ਨਾ ਨਾ ਉਹ ਜਰਾ
26 ਕਿਲੋ ਹੋਊਗੀ,
ਇਹ ਰਸ ਦਾ ਕਿੰਨਾ ਕੁ ਰਸ ਗਿਆ?
ਆ ਤਾਂ ਜੋਖੇ ਤੇ ਪਤਾ ਲੱਗ ਜੂ ਕਿੰਨੀ ਕਾ।
ਹੋਊਗੀ ਇੰਨੀ ਕੁ, 25 26 ਕਿਲੋ।
ਕਿੰਨੀ? ਹਾਂ ਇੱਕ ਕਿਲੋ ਹੋਊਗੀ।
ਲੱਗ ਜੂਗਾ ਪਤਾ ਜੀ।
ਉੱਪਰ ਹੋਊ
ਤਿੰਨ ਟਾਪੇ ਦੇ ਸਮਝ
ਬਾਬੇ
ਹਾਂ ਇੱਕ ਟਾਪਾ ਮੈਲ ਦਾ ਨਿਕਲ ਲਿਆ।
ਦੇਖ ਉਰੇ ਆ ਜ਼ਿਆਦਾ, ਉਰੇ ਪਤਲਾ, ਉਰੇ ਕੈੜਾ ਹੋ ਗਿਆ। ਆਹ ਹਾਲਾਤ ਤਾਂ ਇਹ ਛੇਤੀ ਕੈੜਾ ਹੋ ਗਿਆ ਦੇਖ ਲੈ।
ਬਾਬੇ ਹਿਲਾ ਦੇ।
ਐ ਹੋ ਜਾਣਾ
ਹੁਣ ਮਾੜਾ ਹੋਰ ਸੈੱਟ ਹੋ ਲੈਣਾ ਤੇ ਸਾਰੀ ਹਿਲਾ ਦੇਣਾ, ਫਿਰ ਸ਼ੱਕਰੇ ਬਣਾ ਦੇਣੀ। ਲਾਲਾ ਹੀ ਨਹੀਂ ਚਾਹੀਦਾ, ਲਾਲਾ ਮਰਿਆ ਬਾਈ ਬਸ। ਠੀਕ ਆ ਕੋਚ ਸਾਹਿਬ, ਸਿੱਖ ਲਾ, ਬਾਅਦ ਚ ਕੰਮ ਆਊਗਾ।
ਹਾਂਜੀ ਹਾਂਜੀ,
ਬਾਪੂ ਨੇ ਸਾਨੂੰ ਸਿਖਾਇਆ, ਅਸੀਂ ਤੈਨੂੰ ਸਿਖਾ ਦੂੰਗਾ ਜਿੰਨਾ ਕੁ ਸਾਨੂੰ ਆਉਂਦਾ।
ਜਾਂ ਸਾਲਾ ਬਾਗਰ ਗੁੜੇ ਐ।
ਹੈਂ,
ਮੈਂ ਘਲਾੜ ਲਾ ਲਵੇ ਬੰਦਾ,
ਘਲਾੜ ਨਾ ਵੀ ਲਾਵੇ ਪਤਾ ਤਾਂ ਹੋਣਾ ਚਾਹੀਦਾ ਵੀ ਕਦ ਬੱਤ ਕਿਆ ਕਰਨਾ।
ਨੌਲੇਜ।
ਜਕਣਾ ਸਾਡਾ ਕੋਚ ਸਾਹਿਬ ਕਈ ਵਾਰੀ ਕੰਮ ਗਲਤ ਕਰ ਦਿੰਦਾ ਇਹ। ਹੁਣ ਇਹਨੂੰ ਦੱਸ ਦਈਏ ਵੀ ਬੱਤ ਇੱਥੇ ਜੇ ਹਿਲਾਉਣੀ ਆ, ਲਾਲਾ ਮਾਰਤਾ ਇਹਦਾ ਹੁਣ ਬਾ ਜ਼ਿਆਦਾ ਅੱਠਰ ਗਈਆਂ ਇਹਨ ਬਾ ਫੇਰ ਇਹਨੇ ਹੁਣ ਸੈੱਟ ਹੀ ਹੋਣਾ।
ਹੁਣ ਚੈੱਕ ਕਰ ਆ ਜਾ ਸਵੇਰ ਦਾ ਹੁਣ ਦੱਸਣ ਦੱਸੇ।
ਦੇਖੋ ਜੀ।
ਵੀ ਕਣਕ ਹੁਣ ਹੈਗਾ ਕਿ ਨਹੀਂ?
ਕਣ ਕਣ ਹੈਗਾ ਕਿ ਨਹੀਂ ਦੇਖ।
ਸਿੰਮੂ ਭੁੱਲਦੇ ਨੂੰ 4 ਸਾਲ ਹੋ ਗਏ।
ਲੈ ਉਹ ਕਿੱਥੇ ਭੁੱਲਣਾ, ਸਾਰੀ ਉਮਰ ਯਾਦ ਰਹਿਣਾ ਸਾਡੇ।
ਕਿਆ ਚੀਜ਼ ਹੈ?
ਇਹਦੇ ਨਾਲ ਵੀ ਚਿੱਟਾ ਗੁੜ ਬੰਦਾ ਖਾ ਖੂ ਕੇ ਕਹਿੰਦਾ ਕਣ ਤਾਂ ਹੈ ਨਹੀਂ।
ਠੀਕ ਹੈ ਗੱਲ।
ਠੀਕ ਆ ਭਾਈ, ਤਾਂ ਨਹੀਂ।
ਠੀਕ ਹੈ, ਵਧੀਆ।
ਹੂੰ ਹੂੰ
ਨਾਲੇ ਕੱਤਕੀ ਦਾ ਹੀ ਆ, ਮੂਡਾ ਨਹੀਂ ਤਾਂ ਹੈਗਾ,
ਠੀਕ।
ਨਹੀਂ ਨਹੀਂ ਰਹੇਗਾ ਕੱਟ ਕੇ।
ਪਰ ਆਏ ਵੀ 85 ਦਾ।
ਜਣੀ ਵਧੀਆ ਬਣੇ, ਚੱਲ ਠੀਕ ਹੈ, ਹੁਣ ਖੁਸ਼ ਹੋ ਗਿਆ।
ਬਹੁਤ ਵਧੀਆ ਬਣਿਆ ਬਾਈ।
ਪਤਾ ਹੈਗਾ ਕਣਕ ਹੁਣ ਵਿੱਚ।
ਠੀਕ। ਹਾਂ, ਕਣ ਹੈਗਾ। ਲੈ ਤਾਂ ਨਹੀਂ ਭਾਈ, ਹੋ ਗਈ ਪਾਰਟੀ।
ਆ ਝੋਕਾ ਗਿੱਲਾ ਦਾ ਦੇਖ ਡਰ ਭਰ ਗਿਆ।
ਉਹ ਚੱਲ ਹੁਣ ਹੋਰ ਹੁਣ ਚਾਲੂ ਹੋ ਗਈ,
ਮੈਂ ਕਹਿੰਦਾ ਅੱਧੀ ਟਰਾਲੀ ਲੱਗਦੀ ਆ।
ਹੂੰ
ਜੇ ਚਾਲੂ ਹੋ ਗਈ ਹੁਣ
ਅੱਧੀ ਕੇ ਸਾਰੀ ਉਹ ਲੱਗ ਚੱਲੀ ਆ, ਉਹ ਮਾੜੀ ਜਿਹੀ ਰਹਿ ਗਈ ਪੱਤੀ। ਹਲੇ ਆਪਾਂ ਕਹਿੰਦੇ ਤੇ ਦੋ ਬੱਤਾਂ ਨਿਕਲ ਜਾਣਗੀਆਂ ਇਹਦੇ ਨਾਲ।
ਬਾਕੀ ਵੀ ਬੜੀ ਗਿਆ। ਹੂੰ ਹੂੰ।
ਉਹੀ ਗੱਲ ਆ ਜੀ।
ਹੁਣ ਤਾਂ ਸਟੇਟਸ ਪਾਉਣ ਜੋਗੇ ਵੀ ਨਹੀਂ, ਅਗਲੇ ਜਦੇ ਕਹਿੰਦੇ ਮੈਨੂੰ ਬਣਾ ਦੇ, ਮੈਨੂੰ ਬਣਾ ਦੇ। ਮਿਹਨਤ ਬਹੁਤ ਆਉਂਦੀ ਹੈ,
ਆਹੀ ਤਾਂ ਗੱਲ ਹੈ ਯਾਰ, ਕਿਆ ਕਰੇ
ਮਿਹਨਤ ਬਹੁਤ
ਕਹਿੰਦੀ ਕੱਪ ਲਿਆਇਆ ਤਾਂ
ਹੈ।
ਉਰੀ ਆ ਜੀ।
ਪਿਓਰ, ਪਰ ਮਿਹਨਤ ਬਹੁਤ ਆਉਂਦੀ ਚਾਚੇ।
ਹਾਂ, ਲੈ ਹੁਣ ਦੇਖਦੇ ਹਾਂ।
ਉਹ ਤਾਂ ਹੈ ਹੀ ਆ ਯਾਰ।
ਹੁਣ ਇਹੋ ਜਿਹਾ 85 ਕਰਕੇ ਬਣ ਗਿਆ।
ਹੁਣ ਚੱਲ ਇਹ ਤਾਂ ਕੰਮ ਚੱਲਿਆ। ਅੱਜ ਮੈਂ ਕਹਿੰਦਾ ਤਿੰਨ ਚਾਰ ਚਾਰ ਜਣੇ ਲੱਗੇ ਵੇ ਤੇ ਸਵੇਰ ਦਾ ਚੱਲਦਾ ਕੰਮ। ਆਓ ਮੈਂ ਕਿਹਾ ਇੱਕ ਨਿਕਲੀ ਪੱਤ।
ਆਹੋ, ਫੇਰ ਦੇਖ ਲੈ ਹੁਣ।
ਇਹ ਤਾਂ ਚੱਲ ਜੇ ਤੂੰ ਜੰਗੀ ਪੱਧਰ ਤੇ ਚਲਾਉਣਾ ਫੇਰ ਤਾਂ ਤੈਨੂੰ ਬੰਦੇ ਵੱਧ ਰੱਖਣੇ ਪੈਣੇ।
ਹੂੰ
ਤਿੰਨ ਚਾਰ ਬੰਦੇ ਤਾਂ ਚਾਹੀਦੇ।
ਫੇਰ ਤਾਂ ਤਿੰਨ ਬੰਦੇ ਹੋਣ, ਸਵੇਰ ਤੇ ਸ਼ੁਰੂ ਕਰ, ਸ਼ਾਮ ਤੱਕ ਤੇਰੀਆਂ ਪੰਜ ਛੇ ਬੱਤਾਂ ਦਾ ਨਿਕਲਣਾ।
ਹੂੰ
ਅੱਜ ਤਾਂ ਪ੍ਰੈਕਟੀਕਲ ਜੀ ਕਰਦੇ ਤੇ
ਅੱਜ ਤਾਂ ਪ੍ਰੈਕਟੀਕਲ ਹੀ ਬਸ।
ਹੂੰ ਹੂੰ
ਤਜਰਬੇ ਕਰਦੇ ਤੇ।
ਬਸ ਸਟਾਰਟਿੰਗ ਕਰੀ ਆ,
ਸਾਨੂੰ ਆਏਂ ਤਾਂ ਵੀ ਬਣ ਜਵੇ ਉਹਦਾ।
ਹੂੰ
ਇਹ ਵੀ ਅਸੀਂ ਉਹ ਵੱਢ ਕੇ ਲਿਆਏ ਜਿੱਥੇ ਪਾਣੀ ਨਹੀਂ ਤਾਂ ਲੱਗਿਆ ਵਾ, ਨਹੀਂ ਤਾਂ ਸਾਰੇ ਖੇਤ ਨੂੰ ਪਾਣੀ ਲਾਇਆ ਵਾ ਤੁਹਾਨੂੰ।
ਸੀਜ਼ਨ ਦੀ ਸਟਾਰਟਿੰਗ ਕਰਤੀ ਬਸ।
ਫਿਰ ਕਰ ਲਓ ਇਕੱਠਾ ਹੁਣ ਇਹਨੂੰ ਹੈ ਚਾਰ ਪਾ ਪਹਿਲੇ ਚ।
ਬਸ ਲੱਗੇ ਜੀ। ਠੀਕ ਆ ਜੀ।
ਗਰਮਾ ਬਾਪੂ, ਹੱਥ ਲਾ ਕੇ ਦੇਖ,
ਫਿਰ ਆਹੋ ਤੇ ਗਰਮੀ ਹੈ।
ਹਵਾਈ ਤੇ ਲੱਗ ਲੈਣ ਦੋ, ਹੈ
ਹਵਾ ਲੱਗ ਲਵੇ ਫਿਰ ਠੰਡਾ ਹੀ ਪਾ ਹੁਣ,
ਹਵਾ ਲੱਗ ਲੈਂਦੇ, ਗਰਮ ਆ, ਗਰਮ ਆ
ਘਰ ਜਾ ਕੇ ਫੁੱਲਣੀ ਪੈਣੀ ਆ।
ਬਹੁਤ ਗਰਮਾ,
ਗਰਮ ਨਹੀਂ ਪਾ ਹੁਣ ਹਲੇ।
ਬਾਕੀ ਵੀ ਹੈਗੀ ਆ 25 26 ਕਿਲੋ ਦੀ ਹੈਗੀ।
ਹੈਗੀ ਆ।
ਗਰਮਾ ਗਰਮਾ।
ਹੈਗਾ ਭਾਈ ਕਣ।
ਇਹ ਤਾਂ ਅਜੇ ਥੋੜੀ ਪਕਾਤੀ, ਮਿੱਠੂ ਕਹਿੰਦਾ ਕੱਚੀ ਨਹੀਂ ਦਾਰਨੀ, ਨਹੀਂ ਚਿੱਟੀ ਨਿਕਲ ਆਉਣੀ ਸੀ।
ਹਾਂ ਹਾਂ, ਨਹੀਂ ਪੱਕੀ ਹੋਈ ਵਧੀਆ ਰਹਿੰਦੀ ਪੰਮੇ।
ਚਿੱਟੀ ਤਾਂ ਐ ਆ, ਫਿਰ ਪਿੱਸੂ ਮਾਰ ਕੇ ਹੋਰ ਚਿੱਟੀ ਹੋ ਜਾਣੀ ਆ।
ਹੂੰ।
ਜਿੰਨਾ ਠੰਡਾ ਹੋਈ ਜਾਣਾ ਨਾ ਮਿੱਠੂ, ਉਹ ਹੋਈ ਜਾਣਾ ਚਿੱਟੀ।